ਪਤਾ ਹੀ ਹੈ ਜੀ ਵੀ 18 ਤੇ 19 ਦੀ ਰਾਤ ਨੂੰ ਏ ਡਿਵੀਜ਼ਨ ਦੇ ਵਿੱਚ ਇੱਕ ਗਲਤੀ ਨਾਮ ਦਾ ਜਿਹੜਾ ਵਿਅਕਤੀ ਹੈ, ਉਹਨਾਂ ਦੇ ਘਰ ਤੇ ਉੱਤੇ ਫਾਇਰਿੰਗ ਹੋ ਗਈ ਸੀਗੀ ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੱਖ-ਵੱਖ ਇੰਟਰ ਗੈਂਗ ਰਾਈਵਲਰੀ ਟਾਈਪ ਜਿਹੜੀ ਹੈ ਚੀਜ਼ ਉਹ ਇਮਰਜ ਹੋਈ ਸੀ। ਸੋ ਸਾਡੀ ਜਿਹੜੀ ਮਾਨਯੋਗ ਸੀਐਮ ਸਾਹਿਬ ਦੀ zero tolerance policy against gangsters, ਉਹਦੇ ਤਹਿਤ ਸਾਡੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ। ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਡੀਸੀਪੀ ਮਿਸਟਰ ਅਭਿਮਨਿਊ ਰਾਣਾ ਔਰ ਜਿਹੜੇ ਇੰਸਪੈਕਟਰ ਸੀਆਈਏ ਅਮਨ, ਏ ਡਿਵੀਜ਼ਨ ਦੀ ਟੀਮ, ਗੁਰਿੰਦਰਵੀਰ ਏਸੀਪੀ, ਇਹ ਸਾਰੇ ਜਣੇ ਲੱਗੇ ਰਹੇ ਇਸ ਕੰਮ ਦੇ ਉੱਤੇ ਦਿਨ ਰਾਤ। ਔਰ ਅਸੀਂ ਇਹਦੇ 'ਚ ਬੰਦੇ ਜਿਹੜੇ ਆਇਡੈਂਟੀਫਾਈ ਕੀਤੇ ਪਹਿਲਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਟ੍ਰੇਲ ਤੇ ਜਦੋਂ ਜਾ ਰਹੇ ਸੀ ਤਾਂ ਉਹਨਾਂ ਦਾ ਐਕਸਚੇਂਜ ਆਫ ਫਾਇਰ ਹੋਇਆ, ਜਿੱਥੇ ਪੁਲਿਸ ਨਾਲ ਐਨਕਾਊਂਟਰ ਹੋਇਆ ਅੱਜ ਸਵੇਰੇ ਸੁਲਤਾਨਵਿੰਡ ਦੇ ਏਰੀਏ 'ਚ। ਉਹਦੇ 'ਚ ਇੱਕ ਬੰਦੇ ਦੇ ਜ਼ਖਮੀ ਹੋਇਆ ਜਿਹੜਾ ਮੁਲਜ਼ਮ ਸੀ, ਦੂਸਰਾ ਗ੍ਰਿਫਤਾਰ ਹੋਇਆ। ਇਹਦੇ ਜਿਹੜੀ ਹੁਣ ਤੱਕ ਦੀ ਤਫਤੀਸ਼ 'ਚ ਆਇਆ ਕਿ ਦੋ ਵਾਂਟਡ ਸ਼ੂਟਰ ਸੀ, ਰੇਸ਼ਮ ਸਿੰਘ ਏਲੀਅਸ ਬਾਊ, ਇਹ ਝਬਾਲ ਏਰੀਏ ਦਾ ਰਹਿਣ ਵਾਲਾ ਹੈ, ਰੇਸ਼ਮ ਸਿੰਘ ਏਲੀਅਸ ਬਾਊ। ਦੂਜਾ ਹੈਗਾ ਗੁਰਵਿੰਦਰ ਏਲੀਅਸ ਗੁਰੀ, ਜਿਹਦੇ ਗੋਲੀ ਲੱਗੀ ਹੈ। ਔਰ ਇਹ ਦੋਨੋਂ ਬੰਦਿਆਂ ਨੇ ਜਾ ਕੇ ਦੋ ਹੋਰ ਆਪਣੇ ਸਾਥੀਆਂ ਨਾਲ ਇਹ ਜਿਹੜਾ ਇਨਸੀਡੈਂਟ ਸੀ ਏ ਡਿਵੀਜ਼ਨ ਦੇ ਏਰੀਏ 'ਚ ਰਾਮਬਾਗ ਦੇ, ਉੱਥੇ ਉਹਨੂੰ ਅੰਜਾਮ ਦਿੱਤਾ ਸੀ। ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਗਦਾ ਔਰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਬਹੁਤ ਫਾਸਟ ਤੇ ਵਧੀਆ ਤਰੀਕੇ ਨਾਲ ਉਹਨੂੰ ਨਿਭਾਇਆ ਗਿਆ ਔਰ ਇਹ ਕੇਸ ਟਰੇਸ ਵੀ ਹੋਇਆ ਤੇ ਬੰਦੇ ਵੀ ਅਰੈਸਟ ਹੋਏ। ਜਿਹੜੇ ਦੂਸਰੇ ਦੋ ਬੰਦੇ ਆ, ਉਹ ਵੀ ਜਲਦੀ ਅਰੈਸਟ ਕੀਤੇ ਜਾਣਗੇ। ਇਹਦੇ 'ਚ ਜਿਹੜੀ ਰਿਕਵਰੀ ਹੈਗੀ ਆ, ਉਹ ਇੱਕ ਗਲੌਕ ਪਿਸਟਲ ਹੈ ਬੜਾ ਸੋਫਿਸਟੀਕੇਟਿਡ ਔਰ ਉਹਦੇ ਨਾਲ ਇੱਕ 32 ਬੋਰ ਦਾ ਵੀ ਪਿਸਟਲ ਹੈਗਾ। ਇਹਦੇ ਨਾਲ 13 ਰਾਉਂਡਸ ਨੇ ਔਰ ਇਹਨਾਂ ਦੇ ਉੱਤੇ ਜਿਹੜੀ ਪਿਛਲੀ ਹਿਸਟਰੀ ਹੈ, ਰੇਸ਼ਮ ਸਿੰਘ ਏਲੀਅਸ ਬਾਊ, ਜਿਹੜਾ ਮੇਜਰ ਸਿੰਘ ਦਾ ਬੇਟਾ ਝਬਾਲ ਕਲਾਂ ਦਾ, ਚਾਰ ਐਫਆਈਆਰਾਂ ਦਰਜ ਨੇ ਆਰਮਜ਼ ਐਕਟ, ਡਕੈਤੀ, ਇਹ ਤਰਨਤਾਰਨ, ਜ਼ੀਰਾ, ਲੁਧਿਆਣਾ ਤੇ ਅੰਮ੍ਰਿਤਸਰ ਦੇ ਵਿੱਚ ਨੇ। ਇਸ ਤੋਂ ਇਲਾਵਾ ਗੁਰਵਿੰਦਰ ਜਿਹੜਾ ਗੁਰੀ ਹੈ, ਇਹਦੇ ਖਿਲਾਫ ਵੀ ਪੰਜ ਡਕੈਤੀ ਦੇ ਮਾਮਲੇ ਨੇ, ਆਰਮਜ਼ ਐਕਟ ਦਾ ਮਾਮਲਾ ਲੁਧਿਆਣੇ ਦੇ ਵਿੱਚ ਤੇ ਤਰਨਤਾਰਨ ਦੇ ਵਿੱਚ। ਇਹ ਜਿਹੜਾ ਕੰਪਲੇਨੈਂਟ ਇਸ ਕੇਸ 'ਚ ਹੈਗਾ, ਉਹ ਜਸਦੀਪ ਏਲੀਅਸ ਸਾਜਨ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੁੰਦਰ ਨਗਰ ਦੇ ਵਿੱਚ ਉਹ ਵਾਰਦਾਤ ਹੋਈ ਸੀ। ਜਿਹੜਾ ਸਾਡਾ ਨਸ਼ਾ ਵਿਰੋਧੀ ਮੁਹਿੰਮ ਹੈ, ਉਹਦੇ 'ਚ ਵੀ ਹੋਰ ਸਾਨੂੰ ਇੱਕ ਬੜੀ ਅੱਛੀ ਕਾਮਯਾਬੀ ਮਿਲੀ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਪਿਛਲੇ ਦਿਨਾਂ 'ਚ ਵੀ ਆਪਣੀ 2.5 ਕਿਲੋ ਦੀ, 3.5 ਕਿਲੋ ਦੀ ਇਦਾਂ ਕਾਫੀ ਰਿਕਵਰੀਜ਼ ਹੋਈਆਂ। ਸੋ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ। ਡੀਸੀਪੀਜ਼ ਦੋਨੋਂ ਮੰਡੇਰ ਸਾਹਿਬ ਤੇ ਅਭਿਮਨਿਊ ਰਾਣਾ ਜੀ, ਸਾਡਾ ਐਸਐਚਓ ਛੇਹਰਟਾ ਰੋਬਿਨ ਔਰ ਇਹ ਸਾਰਿਆਂ ਨੇ ਰਲ ਕੇ 2.25 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ।
ਚਾਹੇ ਰਿਕਵਰੀ 2.25 ਕਿਲੋ ਦੀ ਹੈ, ਪਰ ਇਹ ਬੜਾ ਇੰਪੋਰਟੈਂਟ ਇੱਕ ਮੋਡਿਊਲ ਸਿੰਡੀਕੇਟ ਬਸਟ ਹੋਇਆ। ਇਹਦੇ ਜਿਹੜਾ ਪਤਾ ਲੱਗਿਆ ਕਿ ਜਾਵੇਦ ਕਰਕੇ ਬੰਦਾ ਇੱਥੋਂ ਯੂਐਸ ਬੇਸਡ ਹੈਗਾ, ਉਹਦੇ ਰੈੱਡ ਕਾਰਨਰ ਨੋਟਿਸ ਵਗੈਰਾ ਵੀ ਜਾਰੀ ਕੀਤੇ ਹੋਏ ਆ। ਉਹ ਉੱਥੇ ਅਮਰੀਕਾ 'ਚ ਬੈਠਾ ਇਹ ਸਾਰਾ ਕੰਟਰੋਲ ਕਰ ਰਿਹਾ ਡਰੱਗਸ ਜਿਹੜਾ ਕਾਰਟਲ ਹੈਗਾ। ਔਰ ਇਹਦੇ 'ਚ ਤਿੰਨ ਜਿਹੜੇ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਆ, ਬੜੇ ਐਕਟਿਵ ਨੇ ਕੁਝ ਦਿਨਾਂ 'ਚ। ਇੱਕ ਹੈ ਜਗਰੂਪ ਜੂਪਾ ਹੈਗਾ, ਇਹ ਰਾਣੀਕੇ ਪਿੰਡ ਦਾ, ਥਾਣਾ ਘਰਿੰਡਾ, ਅੰਮ੍ਰਿਤਸਰ ਰੂਰਲ। ਔਰ ਜਗਜੀਤ ਲਵਪ੍ਰੀਤ ਏਲੀਅਸ ਲਵਪ੍ਰੀਤ ਹੈ, ਇਹ ਰਾਨਗੜ੍ਹ ਦਾ, ਪੀਐਸ ਘਰਿੰਡਾ, ਅੰਮ੍ਰਿਤਸਰ ਰੂਰਲ। ਜਸ਼ਨਪ੍ਰੀਤ ਜਸ਼ਨ, ਇਹ ਵੀ ਰਣਗੜ੍ਹ ਦਾ ਹੈਗਾ, ਪੀਐਸ ਘਰਿੰਡਾ। ਜੇ ਇਹਨਾਂ ਦੀ ਆਪਾਂ ਬੈਕਗ੍ਰਾਉਂਡ ਦੇਖੀਏ, ਉਮਰ ਵੀ ਬੜੀ ਛੋਟੀ ਹੈ, 18 19 ਸਾਲ ਦੇ ਇਹ ਹੈਗੇ ਸਾਰੇ। 12th ਪਾਸ, ਕੋਈ ਕਾਰਪੈਂਟਰ ਦਾ ਕੰਮ ਕਰ ਰਿਹਾ, ਕੋਈ ਲੇਬਰ ਦਾ ਕੰਮ ਕਰ ਰਿਹਾ, ਉਹੀ ਈਜ਼ੀ ਮਨੀ ਵਾਲੀ ਗੱਲ। ਔਰ ਕਾਲੀ ਨਾਮ ਦਾ ਇੱਕ ਸਮਗਲਰ, ਜਿਹਨੇ ਆਪਣਾ ਨਾਮ ਕਾਲੀ ਰੱਖਿਆ ਹੋਇਆ ਹੈ, ਪਾਕਿਸਤਾਨ ਬੇਸਡ, ਉਹ ਵੀ ਇਮਰਜ ਹੋਇਆ ਹੈ। ਔਰ ਇਹਨਾਂ ਦੀ ਪੁੱਛਤਾਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਬੇਸਿਕਲੀ ਇਹ ਰੈਗੂਲਰਲੀ ਡਰੋਨ ਰਾਹੀਂ ਇਹਨਾਂ ਕੋਲ ਕਨਸਾਈਨਮੈਂਟ ਆ ਰਹੀ ਸੀ। ਔਰ ਕੱਲ ਵੀ ਜਿਹੜੀ ਕਨਸਾਈਨਮੈਂਟ ਹੈ, ਉਹਦੇ ਚ ਪੁਲਿਸ ਨੇ ਬੜਾ ਬੀਐਸਐਫ ਦੇ ਨਾਲ ਵੀ ਅਸੀਂ ਹੈਲਪ ਕਰਕੇ ਉਹਦੀ ਜਿਹੜੀ ਸਾਰੀ ਰਿਕਵਰੀ ਕੀਤੀ ਹੈ, ਉਸ ਏਰੀਏ ਨੂੰ ਅਸੀਂ ਸਰਚ ਵੀ ਕੀਤਾ। ਤੋ ਇਹ ਗੱਲ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗੀ ਹੈ ਕਿ ਰੈਗੂਲਰਲੀ ਡਰੋਨ ਰਾਹੀਂ ਇਹ ਮੰਗਾ ਰਹੇ ਸੀ ਔਰ ਬੜੇ ਐਕਟਿਵ ਸੀ। ਜਗਰੂਪ ਜੂਪਾ ਜਿਹੜਾ ਹੈਗਾ, ਇਹ ਇੱਕ ਮਹੀਨੇ ਤੋਂ ਕਾਫੀ ਜ਼ਿਆਦਾ ਸਰਗਰਮ ਰਿਹਾ ਡਰੋਨ ਦੇ ਰਾਹੀਂ ਹੀਰੋਇਨ ਸਮਗਲ ਕਰਨ ਦੇ ਵਿੱਚ। ਸੌਰਟੀਜ਼ ਕਿੰਨੀਆਂ ਹੋਈਆਂ, ਉਹ ਸਾਰੀ ਗੱਲਬਾਤ ਅਸੀਂ ਕਲੀਅਰ ਕਰ ਰਹੇ ਹਾਂ, ਬਟ ਜੋ ਪਤਾ ਲੱਗਿਆ ਕਿ ਆਲਮੋਸਟ ਐਵਰੇਜ ਇਹਦੀ ਮਹੀਨੇ 'ਚ 5-6 ਤੋਂ ਵੱਧ ਹੀ ਹੈ। ਸੋ ਮੈਂ ਇਹਨੂੰ ਵੀ ਬੜੀ ਅੱਛੀ ਇੱਕ ਕਾਮਯਾਬੀ ਮੰਨਦਾ ਔਰ ਇਹਨੂੰ ਅਸੀਂ ਅੱਗੇ ਫਰਦਰ ਵੀ ਡਿਵੈਲਪ ਕਰਾਂਗੇ ਔਰ ਜਿਹੜਾ ਜਾਵੇਦ ਹੈ, ਉਹਨੂੰ ਵੀ ਹੋਰ ਪਰਸਿਊ ਕਰਾਂਗੇ। ਜਿਹੜਾ ਰੈੱਡ ਕਾਰਨਰ ਨੋਟਿਸ ਹੈ, ਉਹਦੀ ਐਕਸਟ੍ਰੈਡੀਸ਼ਨ ਤੇ ਜਿਹੜਾ ਕਾਲੀ ਦੇ ਬਾਕੀ ਜਿਹੜੇ ਕੰਟੈਕਟਸ ਨੇ, ਉਹਨਾਂ ਤੇ ਵੀ ਕੰਮ ਕੀਤਾ ਜਾਏ।